ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦੋ ਧਿਰਾਂ ਵਿਚਕਾਰ ਹੋਏ ਝਗੜੇ ਤੋਂ ਬਾਅਦ ਇੱਕ ਧਿਰ ਨੇ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਜਨਾਨੀਆਂ ਨੂੰ ਧੂ-ਧੂ ਕੁੱਟਿਆ ਗਿਆ ਤੇ ਇਸ ਦੌਰਾਨ ਪੱਤਰਕਾਰਾਂ ਨਾਲ ਵੀ ਕੁੱਟਮਾਰ ਕੀਤੀ ਗਈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਦੋ ਧਿਰਾਂ ਵਿਚਕਾਰ ਪਿੰਡ ਮੋਹਨਕੇ ਉਤਾੜ ਵਿੱਚ ਪੱਠੇ ਨੂੰ ਲੈ ਕੇ ਰੌਲਾ ਹੋਇਆ। ਜ਼ਖਮੀਆਂ ਨੂੰ ਹਸਪਤਾਲ ਲਿਜਾਂਦਾ ਜਾ ਰਿਹਾ ਹੈ, ਜਦ ਦੂਸਰੀ ਧਿਰ ਆਪਣੇ ਨਾਲ ਜਨਾਨੀਆਂ ਲੈ ਕੇ ਸਿਵਲ ਹਸਪਤਾਲ ਪਹੁੰਚ ਗਈ। ਹਸਪਤਾਲ ਗੁੰਡਾਗਰਦੀ ਦੇ ਨੰਗੇ ਨਾਚ ਦੀ ਵੀਡੀਓ ਵੀ ਸਾਹਮਣੇ ਆਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਭਰੋਸਾ ਦਿੱਤਾ ਕਿ ਮਾਮਲੇ ਦੀ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਅਸੀਂ ਹਸਪਤਾਲ ਵਿੱਚ ਆਏ ਸੀ ਤੇ ਇਹ ਦੀਦੀ ਦਾ ਹੰਗਾਮਾ ਬਹੁਤ ਬਹੁਤ ਹੀ ਹੋ ਰਿਹਾ ਸੀ। ਕਿਉਂ ਇਹ ਦਾਖਲ ਹੋਣ ਆਏ ਨੇ। ਪਹਿਲਾਂ ਜਾ ਕੇ ਸਵੇਰੇ ਇਹਨਾਂ ਦੇ ਗਲ ਪਏ ਨੇ। ਗਲ ਪੈ ਕੇ ਇਹ ਪਾਰਟੀ ਨਾ ਜਿਹੜੀ ਲੜਕੀਆਂ ਦੋ ਤੇ ਦੋ ਉਹਨਾਂ ਦੇ ਲੜਕੇ ਨੇ, ਜਵਾਈ ਦੋ, ਇਹ ਇਹਨਾਂ ਨੂੰ ਇਹ ਗੁੰਡੇ ਬਹੁਤ ਇੱਥੇ ਵੀ ਲੈ ਕੇ ਆਏ ਨੇ, ਦੋ ਗੱਡੀਆਂ ਭਰ ਕੇ ਲੈ ਕੇ ਆਏ ਨੇ। ਇਹਨਾਂ ਦਾ ਵਿਚਾਰੀ ਦਾ ਇਹਨੂੰ ਇੱਥੇ ਦਾਖਲ ਕਰਨਾ ਏ। ਇਹਨੇ ਦਾਖਲ ਇਹ ਵਿਚਾਰੀ ਅਜੇ ਨਹੀਂ ਹੋਈ ਬੀਬੀ, ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿਤੇ ਵੀ ਇਹ ਫਿਰੋਜ਼ਪੁਰ ਨੂੰ ਗਏ ਨੇ ਦਾਖਲ ਹੋਣ। ਉੱਥੇ ਪਹਿਲਾਂ ਉੱਥੇ ਹਸਪਤਾਲ ਥਾਣੇ ਇਹਨਾਂ ਨੇ ਥਾਣਾ ਆਪਣਾ ਹਸਪਤਾਲ ਬੰਨਿਆ, ਹਸਪਤਾਲ ਵਿੱਚ ਉਹਨਾਂ ਰੈਫਰ ਕਰਨਾ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਵੀ ਨਾ ਰੈਫਰ ਕਰੋ। ਇਹ ਵਿਚਾਰੇ ਕਹਿੰਦੇ ਵੀ ਅਸੀਂ ਕਿਤੇ ਤਾਂ ਦਾਖਲ ਹੋਣਾ ਹੀ ਹੈ, ਬਚਣਾ ਹੈ। ਇਹ ਬੀਬੀ ਦੀ ਗੁੱਜੀ ਮਾਰੇ, ਰੀੜ੍ਹ ਦੀ ਹੱਡੀ ਤੇ ਵੀ ਸੱਟਾਂ ਲੱਗੀਆਂ ਨੇ ਇਹਦੇ। ਬਹੁਤ ਕੁਛ ਇਹਦੇ ਵਿਚਾਰੀ ਨਾਲ ਹੋਇਆ ਹੈ, ਇਸ ਬਹੁਤ ਜ਼ਿਆਦਾ ਕੁੱਟਮਾਰ।
ਪਰ ਇਹ ਸਿਵਲ ਹਸਪੀਟਲ ਦੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਸਿਵਲ ਹਸਪੀਟਲ ਦੇ ਵਿੱਚ ਕੋਈ ਝਗੜਾ ਵਗੈਰਾ ਹੋ ਰਿਹਾ। ਉਸ ਝਗੜੇ ਨੂੰ ਮਤਲਬ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਆਇਆ ਤੇ ਇੱਥੇ ਗੁਰਮੀਤ ਕੌਰ ਵਾਈਫ ਆਫ ਕੁਲਵੰਤ ਸਿੰਘ, ਜੋ ਮਹਿਲਾ ਮੰਡਲ ਦੀ ਪ੍ਰਧਾਨ ਆ, ਤੇ ਇਹ ਕਿਸੇ ਉੱਥੇ ਭੱਠੇ ਤੇ ਇਹਨਾਂ ਦੀਆਂ ਦੋ ਧਿਰਾਂ ਦੇ ਤੇ ਗੁਰੂ ਹਰਸਹਾਏ ਦੇ ਏਰੀਏ ਦੇ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਜਿਹੜੀ ਇਹਨਾਂ ਦੀ ਕਿਤੇ ਲੜਾਈ ਹੋਈ ਜਾਂ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਆਈ ਸਾਨੂੰ। ਇਹਨਾਂ ਦੇ ਦੱਸਣ ਦੇ ਮੁਤਾਬਕ ਆ ਉੱਥੇ ਇਹਨਾਂ ਦੀ ਦੋਨਾਂ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹ ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੀ ਦੂਜੀ ਇਹਨਾਂ ਦੀ ਐਂਟੀ ਪਾਰਟੀ ਸੀ, ਉਹਨਾਂ ਨੇ ਕਿਤੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਉੱਥੋਂ ਇਹ ਇੱਥੇ ਆਏ ਨੇ। ਇਹਨਾਂ ਦੇ ਦੱਸਣ ਮੁਤਾਬਕ ਵੀ ਹੁਣ ਅਸੀਂ ਇੱਥੇ ਦੀ ਕੈਮਰੇ ਦੀ ਸੀਸੀਟੀਵੀ ਆਪਣੇ ਫੁਟੇਜ ਦੇਖੀ ਹੈ। ਫੁਟੇਜ ਦੇ ਵਿੱਚ ਜਿਹੜੀ ਹੈ ਇੱਕ ਲੇਡੀਜ਼ ਹੈ ਤੇ ਇੱਕ ਨਾਲ ਇੱਕ ਲੇਡੀਜ਼ ਖੜੀ ਹੈ, ਉਹ ਇਹਦੀ ਜਿਹੜੀ ਹੈ ਕੁੱਟਮਾਰ ਕਰ ਰਹੇ ਨੇ। ਹੁਣ ਇਹ ਡਾਕਟਰ ਸਾਹਿਬ ਦੇ ਕੋਲ ਗਏ ਨੇ। ਇੱਥੇ ਡਾਕਟਰ ਸਾਹਿਬ ਸਾਨੂੰ ਜਿਹੋ ਜਿਹੀ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਅਮਲ 'ਚ।